ਬਹੁਤ ਹੀ ਕੰਮ ਆਉਣ ਵਾਲੇ ਕਿਚਨ ਟਿਪਸ ਜ਼ਰੂਰ ਸੁਣੋ। ਨੰਬਰ ਇੱਕ, ਸਪਰੇਅ ਬੋਤਲ ਵਿੱਚ ਜੇਕਰ ਤੁਸੀਂ ਪਾਣੀ ਵਿੱਚ ਇੱਕ ਚਮਚ ਨਮਕ ਅਤੇ ਇੱਕ ਚਮਚ ਡਿਟੋਲ ਪਾ ਕੇ ਮਿਕਸ ਕਰਕੇ ਇਸ ਨੂੰ ਆਪਣੀ ਰਸੋਈ ਦੀ ਸੈਲਫ ਉੱਪਰ ਅਤੇ ਗੈਸ ਚੁੱਲ੍ਹੇ ਉੱਪਰ ਸਪਰੇਅ ਕਰਦੇ ਹੋ, ਫਿਰ ਹਲਕਾ ਹਲਕਾ ਪੋਚਾ ਫੇਰਦੇ ਹੋ, ਇਸ ਤਰ੍ਹਾਂ ਦੀ ਸਮੈਲ ਨਾਲ ਕੋਈ ਵੀ ਜੀ ਜਾਂ ਕਾਕਰੋਚ, ਛਿਪਕਲੀ ਤੁਹਾਡੀ ਕਿਚਨ ਵਿੱਚ ਨਹੀਂ ਆਵੇਗੀ। ਨੰਬਰ ਦੋ, ਇਸ ਸਪਰੇਅ ਦੀ ਮਦਦ ਨਾਲ ਤੁਸੀਂ ਆਪਣੀ ਰਸੋਈ ਦੀ ਡੀਪ ਕਲੀਨਿੰਗ ਵੀ ਕਰ ਸਕਦੇ ਹੋ। ਇਸ ਨਾਲ ਤੁਹਾਡੀ ਰਸੋਈ ਦੀ ਹਰ ਇੱਕ ਚੀਜ਼ ਚਮਕ ਜਾਵੇਗੀ। ਨੰਬਰ ਤਿੰਨ, ਜੇਕਰ ਤੁਸੀਂ ਅਚਾਰ ਵਾਲੇ ਡੱਬੇ ਵਿੱਚੋਂ ਅਚਾਰ ਕੱਢ ਲਿਆ ਤੇ ਉਸ ਨੂੰ ਸਾਫ਼ ਕਰਨ ਤੋਂ ਬਾਅਦ ਵੀ ਉਸ ਵਿੱਚੋਂ ਸਮੈਲ ਨਹੀਂ ਜਾ ਰਹੀ, ਤਾਂ ਅਜਿਹੇ ਵਿੱਚ ਤੁਸੀਂ ਉਸ ਵਿੱਚ ਇੱਕ ਅਖਬਾਰ ਦੀ ਬਾਲ ਬਣਾ ਕੇ ਉਸ ਨੂੰ ਗਿੱਲਾ ਕਰ ਲਓ, ਫਿਰ ਡੱਬੇ ਵਿੱਚ ਪਾ ਕੇ ਢੱਕਣ ਬੰਦ ਕਰਕੇ ਕੁਝ ਸਮੇਂ ਲਈ ਛੱਡ ਦਿਓ। ਇਸ ਦੀ ਮਦਦ ਨਾਲ ਉਸ ਦੀ ਸਾਰੀ ਸਮੈਲ ਨਿਕਲ ਜਾਵੇਗੀ। ਨੰਬਰ ਚਾਰ, ਜਦੋਂ ਵੀ ਤੁਸੀਂ ਕਿਸੇ ਵੀ ਗ੍ਰੇਵੀ ਵਾਲੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਵਿੱਚ ਠੰਡੇ ਪਾਣੀ ਦੀ ਬਜਾਏ ਗਰਮ ਪਾਣੀ ਦਾ ਇਸਤੇਮਾਲ ਵਧੇਰੇ ਕਰੋ। ਇਸ ਨਾਲ ਇੱਕ ਤਾਂ ਸਬਜ਼ੀ ਸਵਾਦ ਦੁੱਗਣੀ ਬਣਦੀ ਹੈ ਤੇ ਦੂਸਰਾ ਇਸ ਨਾਲ ਸਬਜ਼ੀ ਬਣ ਵੀ ਜਲਦੀ ਜਾਂਦੀ ਹੈ। ਨੰਬਰ ਪੰਜ, ਜੇਕਰ ਆਪਣੇ ਘਰ ਵਿੱਚ ਪਏ ਕਿਸੇ ਵੀ ਪਲਾਸਟਿਕ ਦੇ ਬਰਤਨ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਨਾ ਚਾਹੁੰਦੇ ਹੋ ਤਾਂ ਇੱਕ ਕੱਪ ਗਰਮ ਪਾਣੀ ਵਿੱਚ ਥੋੜ੍ਹਾ ਜਿਹਾ ਸ਼ੈਂਪੂ ਮਿਕਸ ਕਰ ਲਓ। ਫਿਰ ਇਸ ਵਿੱਚ ਸਪੰਜ ਡਿਪ ਕਰਕੇ ਆਪਣੇ ਪਲਾਸਟਿਕ ਦੇ ਬਰਤਨ ਨੂੰ ਰਗੜ ਦਿਓ ਤੇ ਫਿਰ ਸਾਫ਼ ਪਾਣੀ ਨਾਲ ਧੋ ਲਓ, ਚਮਕ ਜਾਣਗੇ। ਨੰਬਰ ਛੇ, ਜਦੋਂ ਵੀ ਤੁਸੀਂ ਸਬਜ਼ੀ ਦੇ ਤੜਕੇ ਵਿੱਚ ਰਾਈ ਪਾਉਂਦੇ ਹੋ ਤਾਂ ਉਸ ਨੂੰ ਜੀਰੇ ਤੋਂ ਪਹਿਲਾਂ ਪਾਓ, ਕਦੇ ਵੀ ਜੀਰੇ ਨਾਲ ਨਾ ਪਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਜੀਰੇ ਦਾ ਟੇਸਟ ਸਬਜ਼ੀ ਵਿੱਚ ਖਰਾਬ ਹੋ ਜਾਂਦਾ ਹੈ। ਨੰਬਰ ਸੱਤ, ਜੇਕਰ ਤੁਸੀਂ ਵੱਡੇ ਕੌਫੀ ਦੇ ਪੈਕੇਟ ਦੀ ਜਗ੍ਹਾ ਛੋਟੇ-ਛੋਟੇ ਪੈਕੇਟ ਦੀ ਵਰਤੋਂ ਕਰੋ, ਇੱਕ ਤਾਂ ਇਸ ਨਾਲ ਜਲਦੀ ਕੌਫੀ ਖਰਾਬ ਨਹੀਂ ਹੋਵੇਗੀ ਤੇ ਦੂਸਰਾ ਇਹਨਾਂ ਦੀ ਮਦਦ ਨਾਲ ਪੈਸੇ ਦੀ ਵੀ ਬਚਤ ਹੋਵੇਗੀ। ਨੰਬਰ ਅੱਠ, ਜੇਕਰ ਕੋਫਤੇ ਜਾਂ ਫਿਰ ਮਨਚੂਰੀਅਨ ਬਣਾਉਣ ਸਮੇਂ ਉਹ ਫਟ ਜਾਂਦੇ ਨੇ ਤਾਂ ਉਹਨਾਂ ਨੂੰ ਫਟਣ ਤੋਂ ਬਚਾਉਣ ਲਈ ਪਹਿਲਾਂ ਸਬਜ਼ੀ ਨੂੰ ਕੱਦੂਕਸ ਕਰਕੇ ਉਸ ਵਿੱਚ ਨਮਕ ਪਾ ਕੇ ਪੰਦਰਾਂ ਮਿੰਟ ਲਈ ਰੱਖ ਦਿਓ। ਫਿਰ ਪੰਦਰਾਂ ਮਿੰਟ ਬਾਅਦ ਉਹਨਾਂ ਦਾ ਪਾਣੀ ਨਿਚੋੜ ਕੇ ਉਹਨਾਂ ਵਿੱਚ ਹੋਰ ਮਸਾਲੇ ਮਿਕਸ ਕਰ ਲਓ। ਇਸ ਤਰ੍ਹਾਂ ਕਰਨ ਨਾਲ ਜਦੋਂ ਵੀ ਤੁਸੀਂ ਮਨਚੂਰੀਅਨ ਜਾਂ ਫਿਰ ਕੋਫਤੇ ਬਣਾਓਗੇ, ਉਹ ਕਦੇ ਵੀ ਫਟਣਗੇ ਨਹੀਂ। ਨੰਬਰ ਨੌ, ਜੇਕਰ ਤੁਹਾਡੀ ਦਹੀਂ ਕੜ੍ਹੀ ਫਟ ਜਾਂਦੀ ਹੈ ਤਾਂ ਉਸ ਵਿੱਚ ਨਮਕ ਕਦੇ ਵੀ ਪਹਿਲਾਂ ਨਾ ਪਾਓ। ਜਦੋਂ ਕੜ੍ਹੀ ਬਣ ਕੇ ਤਿਆਰ ਹੋ ਜਾਵੇ, ਉਸ ਤੋਂ ਬਾਅਦ ਇਸ ਵਿੱਚ ਨਮਕ ਪਾ ਕੇ ਗੈਸ ਬੰਦ ਕਰ ਦੇਵੋ ਤੇ ਕੜ੍ਹੀ ਨੂੰ ਢੱਕ ਕੇ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਕਦੇ ਵੀ ਫਟੇਗੀ ਨਹੀਂ। ਨੰਬਰ ਦਸ, ਜੇਕਰ ਤੁਹਾਡੇ ਕੁੱਕਰ ਵਿੱਚੋਂ ਭਾਫ ਬਾਹਰ ਨਿਕਲ ਰਹੀ ਹੋਵੇ ਤਾਂ ਸਬਜ਼ੀ ਬਣਾਉਣ ਸਮੇਂ ਉਸ ਉੱਪਰ ਆਟਾ ਗੁੰਨਿਆ ਹੋਇਆ ਲਗਾ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਕੁੱਕਰ ਦੀ ਸੀਟੀ ਵੀ ਵੱਜੇਗੀ ਤੇ ਨਾਲ ਹੀ ਭਾਫ ਵੀ ਬਾਹਰ ਨਹੀਂ ਨਿਕਲੇਗੀ। ਨੰਬਰ ਗਿਆਰਾਂ, ਜੇਕਰ ਤੁਸੀਂ ਲਸਣ ਨੂੰ ਆਸਾਨੀ ਨਾਲ ਅਲੱਗ ਕਰਨਾ ਚਾਹੁੰਦੇ ਹੋ ਤਾਂ ਕੱਚ ਦੇ ਬਰਤਨ ਵਿੱਚ ਪਾ ਕੇ ਉਸ ਦਾ ਢੱਕਣ ਬੰਦ ਕਰ ਲਓ, ਫਿਰ ਉਸ ਨੂੰ ਜ਼ੋਰ-ਜ਼ੋਰ ਦੀ ਹਿਲਾਓ। ਇਸ ਤਰ੍ਹਾਂ ਦੋ ਤਿੰਨ ਮਿੰਟ ਕਰੋ। ਇਸ ਦੀ ਮਦਦ ਨਾਲ ਲਸਣ ਬਹੁਤ ਹੀ ਆਸਾਨੀ ਨਾਲ ਅਲੱਗ ਹੋ ਜਾਵੇਗਾ। ਨੰਬਰ ਬਾਰਾਂ, ਜਦੋਂ ਵੀ ਤੁਸੀਂ ਦੇਸੀ ਘਿਓ ਗਰਮ ਕਰਦੇ ਹੋ ਤਾਂ ਉਸ ਦੇ ਅਖੀਰ ਵਿੱਚ ਜੋ ਮਲਾਈ ਵੀ ਬਚ ਜਾਂਦੀ ਹੈ, ਜੇਕਰ ਤੁਸੀਂ ਉਸ ਨੂੰ ਸੁੱਕੀ ਸਬਜ਼ੀ ਵਿੱਚ ਤੜਕਾ ਲਗਾਉਣ ਸਮੇਂ ਥੋੜ੍ਹੀ ਜਿਹੀ ਪਾ ਲਓ ਤਾਂ ਇਸ ਨਾਲ ਸਬਜ਼ੀ ਨੂੰ ਵੱਖਰਾ ਹੀ ਸਵਾਦ ਮਿਲਦਾ ਹੈ। ਨੰਬਰ ਤੇਰਾਂ, ਜਦੋਂ ਵੀ ਤੁਸੀਂ ਮੂੰਗੀ ਮਸਰੀ ਦੀ ਦਾਲ ਬਣਾਉਂਦੇ ਹੋ ਤਾਂ ਉਸ ਵਿੱਚ ਹਮੇਸ਼ਾ ਅੱਧਾ ਚਮਚ ਦੇਸੀ ਘਿਓ ਦਾ ਜ਼ਰੂਰ ਪਾਓ। ਇਸ ਨਾਲ ਦਾਲ ਬਹੁਤ ਹੀ ਸਵਾਦ ਬਣਦੀ ਹੈ ਤੇ ਦੇਖਣ ਵਿੱਚ ਵੀ ਬਹੁਤ ਸੋਹਣੀ ਲੱਗਦੀ ਹੈ। ਨੰਬਰ ਚੌਦਾਂ, ਜਦੋਂ ਵੀ ਤੁਸੀਂ ਕੋਈ ਵੀ ਸਬਜ਼ੀ ਧੋਂਦੇ ਹੋ ਤਾਂ ਕੁਝ ਸਮਾਂ ਉਸ ਨੂੰ ਸੁੱਕਣ ਲਈ ਜ਼ਰੂਰ ਰੱਖੋ ਜਾਂ ਫਿਰ ਕੱਪੜਾ ਫੇਰ ਲਓ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਵਿੱਚ ਜੋ ਪਾਣੀ ਹੋਵੇਗਾ ਤੁਹਾਡੇ ਫਰਸ਼ ਅਤੇ ਸ਼ੈਲਫ ਉੱਪਰ ਨਹੀਂ ਗਿਰੇਗਾ। ਇਸ ਤੋਂ ਇਲਾਵਾ ਸਬਜ਼ੀ ਕੱਟੀ ਵੀ ਆਸਾਨੀ ਨਾਲ ਜਾਵੇਗੀ। ਨੰਬਰ ਪੰਦਰਾਂ, ਜੇਕਰ ਤੁਸੀਂ ਟਮਾਟਰ ਅਤੇ ਪਿਆਜ਼ ਨੂੰ ਪੀਸ ਕੇ ਇਸ ਨੂੰ ਫਿਰ ਭੁੰਨ ਕੇ ਸਟੋਰ ਕਰਕੇ ਰੱਖ ਲਓ ਤਾਂ ਇਸ ਦੀ ਮਦਦ ਨਾਲ ਤੁਸੀਂ ਗ੍ਰੇਵੀ ਵਾਲੀ ਸਬਜ਼ੀ ਬਹੁਤ ਜਲਦੀ ਤਿਆਰ ਕਰ ਸਕਦੇ ਹੋ ਤੇ ਨਾਲ ਹੀ ਤੁਹਾਡੇ ਸਮੇਂ ਦੀ ਬੱਚਤ ਹੋਵੇਗੀ। ਨੰਬਰ ਸੋਲਾਂ, ਜਦੋਂ ਵੀ ਸਵੇਰ ਦੇ ਸਮੇਂ ਔਰਤਾਂ ਰਸੋਈ ਤੇ ਗੈਸ ਤੇ ਕੰਮ ਕਰਨਾ ਹੋਵੇ, ਉਸ ਸਮੇਂ ਪਹਿਲਾਂ ਗੈਸ ਤੇ ਬਰਨਰਾਂ ਨੂੰ ਚਲਾ ਕੇ ਪ੍ਰਾਰਥਨਾ ਜ਼ਰੂਰ ਕਰੋ। ਇਸ ਤਰ੍ਹਾਂ ਕਰਨ ਨਾਲ ਰਸੋਈ ਵਿੱਚ ਬਰਕਤ ਰਹਿੰਦੀ ਹੈ ਤੇ ਨਾਲ ਹੀ ਘਰ ਦੇ ਮੈਂਬਰਾਂ ਲਈ ਵਧੀਆ ਖਾਣਾ ਬਣਦਾ ਹੈ, ਜਿਸ ਨਾਲ ਘਰ ਦੇ ਮੈਂਬਰ ਬਿਮਾਰੀਆਂ ਤੋਂ ਦੂਰ ਰਹਿੰਦੇ ਹਨ। ਨੰਬਰ ਸਤਾਰਾਂ, ਜਦੋਂ ਵੀ ਤੁਸੀਂ ਤਵੇ ਤੋਂ ਰੋਟੀ ਬਣਾ ਕੇ ਹਟਦੇ ਹੋ ਤਾਂ ਗੈਸ ਨੂੰ ਤੁਰੰਤ ਬੰਦ ਕਰਨ ਤੋਂ ਬਾਅਦ ਤਵੇ ਦੇ ਵਿਚਕਾਰ ਹਲਕਾ ਜਿਹਾ ਘਿਓ ਲਗਾ ਦਿਓ। ਫਿਰ ਤਵੇ ਨੂੰ ਠੰਡਾ ਹੋਣ ਤੋਂ ਬਾਅਦ ਸਰਫ ਨਾਲ ਮਾਂਜ ਦਿਓ ਤੇ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਜਦੋਂ ਵੀ ਤੁਸੀਂ ਰੋਟੀ ਬਣਾਓਗੇ, ਉਹ ਤਵੇ ਨਾਲ ਚਿਪਕੇਗੀ ਨਹੀਂ ਤੇ ਨਾਲ ਹੀ ਵਧੀਆ ਵੀ ਬਣੇਗੀ। ਨੰਬਰ ਅਠਾਰਾਂ, ਜਦੋਂ ਵੀ ਤੁਸੀਂ ਮਲਾਈ ਤੋਂ ਮੱਖਣ ਬਣਾਉਂਦੇ ਹੋ ਤਾਂ ਸਭ ਤੋਂ ਪਹਿਲਾਂ ਮਲਾਈ ਨੂੰ ਕੁਝ ਘੰਟੇ ਪਹਿਲਾਂ ਫਰਿੱਜ ਤੋਂ ਬਾਹਰ ਕੱਢ ਦਿਓ ਤੇ ਫਿਰ ਇਸ ਨੂੰ ਖੁੱਲ੍ਹੇ ਬਰਤਨ ਵਿੱਚ ਪਾ ਕੇ ਗਲਾਸ ਦੀ ਮਦਦ ਨਾਲ ਹੌਲੀ-ਹੌਲੀ ਘੁਮਾਓ। ਫਿਰ ਜਦੋਂ ਤੁਸੀਂ ਇਸ ਤੋਂ ਮੱਖਣ ਬਣਾਓਗੇ, ਤਿੰਨ ਚਾਰ ਮਿੰਟ ਵਿੱਚ ਬਣ ਕੇ ਅਲੱਗ ਹੋ ਜਾਵੇਗਾ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਬਹੁਤ ਸਮਾਂ ਬਚ ਜਾਵੇਗਾ। ਨੰਬਰ ਉੱਨੀ, ਜਦੋਂ ਵੀ ਤੁਸੀਂ ਮੱਖਣ ਤੋਂ ਘਿਓ ਬਣਾਉਂਦੇ ਹੋ ਤਾਂ ਮੱਖਣ ਵਿੱਚ ਪਾਣੀ ਪਾ ਕੇ ਚੰਗੀ ਤਰ੍ਹਾਂ ਨਾਲ ਉਸ ਨੂੰ ਧੋ ਜ਼ਰੂਰ ਲਓ। ਇਸ ਤਰ੍ਹਾਂ ਕਰਨ ਨਾਲ ਜਦੋਂ ਤੁਸੀਂ ਇਸ ਤੋਂ ਘਿਓ ਬਣਾਓਗੇ ਤਾਂ ਉਸ ਵਿੱਚੋਂ ਕਦੇ ਵੀ ਸਮੈਲ ਨਹੀਂ ਆਵੇਗੀ। ਨੰਬਰ ਵੀਹ, ਜੇਕਰ ਤੁਸੀਂ ਕੇਕ ਨੂੰ ਕਿਸੇ ਬੰਦ ਢੱਕਣ ਵਾਲੇ ਡੱਬੇ ਵਿੱਚ ਪਾ ਕੇ ਰੱਖੋਗੇ ਤਾਂ ਇਸ ਤਰ੍ਹਾਂ ਕਰਨ ਨਾਲ ਉਸ ਦੀ ਉੱਪਰਲੀ ਪਰਤ ਕਈ ਦਿਨਾਂ ਤੱਕ ਖਰਾਬ ਨਹੀਂ ਹੁੰਦੀ। ਨੰਬਰ ਇੱਕੀ, ਜੇਕਰ ਤੁਸੀਂ ਸਾਗ ਨੂੰ ਬਣਾਉਣ ਤੋਂ ਬਾਅਦ ਉਸ ਨੂੰ ਬੰਦ ਬਰਤਨ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਦੇਵੋ ਤਾਂ ਇਸ ਤਰ੍ਹਾਂ ਕਰਨ ਨਾਲ ਉਹ ਹਫ਼ਤੇ ਤੱਕ ਵੀ ਖਰਾਬ ਨਹੀਂ ਹੁੰਦਾ ਤੇ ਜਦੋਂ ਤੁਹਾਡਾ ਮਨ ਕਰੇ ਤੁਸੀਂ ਇਸ ਨੂੰ ਖਾ ਸਕਦੇ ਹੋ। ਨੰਬਰ ਬਾਈ, ਜਦੋਂ ਵੀ ਤੁਸੀਂ ਸਾਗ ਨੂੰ ਸਮਾਰਦੇ ਹੋ ਤਾਂ ਕਦੇ ਵੀ ਉਸ ਵਿੱਚ ਕੰਡੇ ਵਾਲੀ ਗੰਦਲ ਨਾ ਪਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਸਾਗ ਕਦੇ ਵੀ ਸਵਾਦ ਨਹੀਂ ਬਣੇਗਾ ਤੇ ਨਾਲ ਹੀ ਉਹ ਬਹੁਤ ਜ਼ਿਆਦਾ ਕੌੜਾ ਹੋਵੇਗਾ। ਨੰਬਰ ਤੇਈ, ਜਦੋਂ ਵੀ ਤੁਸੀਂ ਆਟੇ ਨੂੰ ਗੁੰਨ੍ਹਦੇ ਹੋ, ਜੇਕਰ ਪਾਣੀ ਦੀ ਜਗ੍ਹਾ ਪਤਲੇ ਦੁੱਧ ਨਾਲ ਇਸਤੇਮਾਲ ਕਰੋ ਤਾਂ ਇਸ ਤਰ੍ਹਾਂ ਕਰਨ ਨਾਲ ਰੋਟੀ ਚਿੱਟੀ ਬਣੇਗੀ ਤੇ ਨਾਲ ਹੀ ਸਵਾਦ ਵੀ ਬਹੁਤ, ਇਸ ਤੋਂ ਇਲਾਵਾ ਉਹ ਬਹੁਤ ਨਰਮ ਤੇ ਫੁੱਲੀ ਫੁੱਲੀ ਬਣੇਗੀ। ਨੰਬਰ ਚੌਵੀ, ਜਦੋਂ ਵੀ ਤੁਸੀਂ ਕੋਈ ਵੀ ਪਰੌਂਠਾ ਬਣਾਉਣਾ ਹੋਵੇ ਤਾਂ ਉਸ ਦੇ ਆਟੇ ਵਿੱਚ ਜਾਂ ਫਿਰ ਮਸਾਲੇ ਵਿੱਚ ਇੱਕ ਚਾ ਇੱਕ ਟਮਾਟਰ ਬਰੀਕ ਬਰੀਕ ਪੀਸ ਕੇ ਪਾ ਲਓ। ਇਸ ਤੋਂ ਇਲਾਵਾ ਉਸ ਵਿੱਚ ਇੱਕ ਚਮਚ ਮਲਾਈ ਦਾ ਵੀ ਜ਼ਰੂਰ ਪਾਓ। ਇਸ ਤਰ੍ਹਾਂ ਕਰਨ ਨਾਲ ਪਰੌਂਠੇ ਬਹੁਤ ਹੀ ਨਰਮ ਤੇ ਸਵਾਦ ਬਣਦੇ ਨੇ ਤੇ ਨਾਲ ਹੀ ਚੰਗੀ ਤਰ੍ਹਾਂ ਨਾਲ ਫੁੱਲ ਵੀ ਜਾਂਦੇ ਹਨ। ਨੰਬਰ ਪੱਚੀ, ਜੇਕਰ ਤੁਸੀਂ ਰਾਇਤੇ ਨੂੰ ਬਹੁਤ ਹੀ ਜ਼ਿਆਦਾ ਸਵਾਦ ਬਣਾਉਣਾ ਚਾਹੁੰਦੇ ਹੋ ਤਾਂ ਬਾਥੂ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਪੀਸ ਕੇ ਉਸ ਨੂੰ ਭੁੰਨ ਲਓ। ਫਿਰ ਇਸ ਨੂੰ ਸਟੋਰ ਕਰਕੇ ਫਰਿੱਜ ਵਿੱਚ ਬੰਦ ਡੱਬੇ ਵਿੱਚ ਪਾ ਕੇ ਰੱਖੋ। ਜਦੋਂ ਵੀ ਤੁਸੀਂ ਰਾਇਤਾ ਬਣਾਓਗੇ, ਇਸ ਨੂੰ ਹੋਰ ਮਸਾਲਿਆਂ ਨਾਲ ਉਸ ਵਿੱਚ ਪਾ ਦਿਓ। ਰਾਇਤਾ ਬਹੁਤ ਹੀ ਜ਼ਿਆਦਾ ਸਵਾਦ ਬਣੇਗਾ, ਜਿਸ ਨੂੰ ਤੁਸੀਂ ਕਦੇ ਵੀ ਖਾਧਾ ਨਹੀਂ ਹੋਵੇਗਾ। ਨੰਬਰ ਛੱਬੀ, ਜਦੋਂ ਵੀ ਤੁਹਾਡੇ ਘਰ ਬਾਥੂ, ਮੇਥੇ ਜਾਂ ਫਿਰ ਧਨੀਆ ਆਦਿ ਹਰੀਆਂ ਸਬਜ਼ੀਆਂ ਆਉਣ ਤਾਂ ਉਹਨਾਂ ਨੂੰ ਇੱਕ ਦਿਨ ਹੀ ਸਾਰੀਆਂ ਨੂੰ ਸਾਫ਼ ਕਰਕੇ ਅਖਬਾਰ ਵਿੱਚ ਲਪੇਟ ਕੇ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਜਦੋਂ ਵੀ ਤੁਹਾਨੂੰ ਇਹਨਾਂ ਦੀ ਜ਼ਰੂਰਤ ਹੋਵੇਗੀ, ਤੁਸੀਂ ਵਰਤ ਸਕਦੇ ਹੋ, ਤੁਹਾਡੇ ਸਮੇਂ ਦੀ ਬੱਚਤ ਹੋਵੇਗੀ। ਨੰਬਰ ਸਤਾਈ, ਜਦੋਂ ਵੀ ਔਰਤਾਂ ਰਸੋਈ ਦੀ ਸਫਾਈ ਕਰਨ ਤਾਂ ਹਮੇਸ਼ਾ ਹਲਕਾ ਗਰਮ ਪਾਣੀ ਹੀ ਵਰਤੋ। ਇਸ ਤਰ੍ਹਾਂ ਕਰਨ ਨਾਲ ਸਾਰੀ ਰਸੋਈ ਦੀ ਚਿਕਨਾਈ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਂਦੀ ਹੈ, ਜਿਸ ਨਾਲ ਤੁਹਾਡੀ ਰਸੋਈ ਵਿੱਚ ਚਮਕ ਆ ਜਾਵੇਗੀ। ਨੰਬਰ ਅਠਾਈ, ਜਦੋਂ ਵੀ ਤੁਸੀਂ ਕਿਸੇ ਵੀ ਸਬਜ਼ੀ ਨੂੰ ਤੜਕਾ ਲਗਾਉਣਾ ਹੋਵੇ, ਉਸ ਲਈ ਹਮੇਸ਼ਾ ਲੰਮੇ ਲੰਮੇ ਮੋਟੇ ਮੋਟੇ ਪਿਆਜ਼ ਕੱਟੋ ਤੇ ਜਦੋਂ ਦਾਲ ਨੂੰ ਤੜਕਾ ਲਗਾਉਣਾ ਹੋਵੇ ਤਾਂ ਛੋਟੇ ਛੋਟੇ ਬਰੀਕ ਬਰੀਕ ਕੱਟੋ। ਇਹਨਾਂ ਨਾਲ ਹੀ ਸਬਜ਼ੀ ਦਾਲ ਦੇਖਣ ਵਿੱਚ ਵਧੀਆ ਤੇ ਸਵਾਦ ਬਣਦੀ ਹੈ। ਨੰਬਰ ਉਨੱਤੀ, ਜਦੋਂ ਵੀ ਤੁਸੀਂ ਕੋਈ ਵੀ ਮਿੱਠੀ ਚੀਜ਼ ਬਣਾਉਂਦੇ ਹੋ ਤਾਂ ਉਸ ਵਿੱਚ ਹਮੇਸ਼ਾ ਹਲਕਾ ਜਿਹਾ ਕੇਸਰ ਜ਼ਰੂਰ ਮਿਲਾ ਲਓ। ਇਸ ਤਰ੍ਹਾਂ ਕਰਨ ਨਾਲ ਮਿੱਠੀ ਚੀਜ਼ ਨੂੰ ਰੰਗ ਵੀ ਵਧੀਆ ਮਿਲ ਜਾਂਦਾ ਤੇ ਨਾਲ ਹੀ ਉਹ ਸਵਾਦ ਵੀ ਬਹੁਤ ਹੁੰਦੀ ਹੈ।
ਨੰਬਰ ਤੀਹ, ਜਿਹੜੀਆਂ ਔਰਤਾਂ ਸਬਜ਼ੀ ਕੱਟਣ ਸਮੇਂ ਬੋਰਡ ਦਾ ਇਸਤੇਮਾਲ ਕਰਦੀਆਂ ਹਨ, ਉਹਨਾਂ ਨੂੰ ਬੋਰਡ ਨੂੰ ਸ਼ੈਂਪੂ ਅਤੇ ਮਿੱਠਾ ਸੋਡਾ ਪਾ ਕੇ ਹਲਕਾ ਹਲਕਾ ਰਗੜ ਦੇਣਾ ਚਾਹੀਦਾ। ਇਸ ਨਾਲ ਉਹ ਸਾਫ਼ ਵੀ ਚੰਗੀ ਤਰ੍ਹਾਂ ਨਾਲ ਹੋ ਜਾਂਦਾ ਤੇ ਨਾਲ ਹੀ ਸਬਜ਼ੀ ਵੀ ਵਧੀਆ ਤਰੀਕੇ ਨਾਲ ਕੱਟੀ ਜਾਂਦੀ ਹੈ। ਇਸ ਦੇ ਥੱਲੇ ਇੱਕ ਟੁਕੜਾ ਤੌਲੀਏ ਦਾ ਵੀ ਜ਼ਰੂਰ ਰੱਖੋ, ਇਸ ਤਰ੍ਹਾਂ ਕਰਨ ਨਾਲ ਉਹ ਹਿੱਲੇਗਾ ਵੀ ਨਹੀਂ। ਨੰਬਰ ਇਕੱਤੀ, ਆਪਣੀ ਰਸੋਈ ਦੀਆਂ ਟਾਈਲਾਂ ਨੂੰ ਸਾਫ਼ ਕਰਨ ਲਈ ਸਪੰਜ ਉੱਪਰ ਹਲਕਾ ਜਿਹਾ ਸ਼ੈਂਪੂ ਲਗਾ ਲਓ। ਉਸ ਦੀ ਮਦਦ ਨਾਲ ਇਹਨਾਂ ਨੂੰ ਜੇਕਰ ਤੁਸੀਂ ਸਾਫ਼ ਕਰੋਗੇ ਤਾਂ ਲਿਸ਼ਕਾਂ ਮਾਰਨ ਲੱਗ ਜਾਣਗੀਆਂ। ਇੱਕ ਰੁਪਏ ਦਾ ਸ਼ੈਂਪੂ ਤੁਹਾਡੀ ਰਸੋਈ ਨੂੰ ਪੂਰੀ ਤਰ੍ਹਾਂ ਚਮਕਾ ਕੇ ਸਾਫ਼ ਕਰ ਦੇਵੇਗਾ। ਨੰਬਰ ਬੱਤੀ, ਪਿਆਜ਼ ਨੂੰ ਛਿੱਲਣ ਤੋਂ ਪਹਿਲਾਂ ਕੁਝ ਸਮਾਂ ਫਰਿੱਜ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਉਸ ਨੂੰ ਛਿੱਲਣ ਸਮੇਂ ਨਾ ਤਾਂ ਤੁਹਾਡੀਆਂ ਅੱਖਾਂ ਵਿੱਚੋਂ ਪਾਣੀ ਆਵੇਗਾ ਤੇ ਨਾਲ ਹੀ ਉਸ ਦਾ ਫਲੇਵਰ ਸਬਜ਼ੀ ਨੂੰ ਵਧੀਆ ਮਿਲ ਜਾਵੇਗਾ। ਨੰਬਰ ਤੇਤੀ, ਫਰਿੱਜ ਵਿੱਚ ਜਦੋਂ ਵੀ ਤੁਸੀਂ ਕੋਈ ਵੀ ਮੈਟ ਰੱਖਦੇ ਹੋ, ਜੇਕਰ ਉਸ ਦੀ ਜਗ੍ਹਾ ਅਖਬਾਰ ਰੱਖਦੇ ਹੋ, ਇਸ ਦੇ ਤੁਹਾਨੂੰ ਅਨੇਕਾਂ ਹੀ ਲਾਭ ਹੋਣਗੇ। ਪਹਿਲਾਂ ਪੈਸੇ ਦੀ ਬੱਚਤ, ਦੂਸਰਾ ਕਦੇ ਵੀ ਫਰਿੱਜ ਵਿੱਚੋਂ ਸਮੈਲ ਨਹੀਂ ਆਵੇਗੀ, ਤੀਸਰਾ ਇਹਨਾਂ ਨੂੰ ਤੁਸੀਂ ਜਲਦੀ ਤੇ ਆਸਾਨੀ ਨਾਲ ਹਰ ਹਫ਼ਤੇ ਬਦਲ ਸਕਦੇ ਹੋ। ਨੰਬਰ ਚੌਂਤੀ, ਭਿੰਡੀ ਨੂੰ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟਣ ਦੀ ਬਜਾਏ ਇਸ ਨੂੰ ਕ੍ਰਿਸਪੀ ਬਣਾਉਣ ਲਈ ਲੰਮੇ ਟੁਕੜਿਆਂ ਵਿੱਚ ਕੱਟ ਲਓ। ਇੱਕ ਭਿੰਡੀ ਨੂੰ ਵੱਧ ਤੋਂ ਵੱਧ ਦੋ ਤਿੰਨ ਟੁਕੜਿਆਂ ਵਿੱਚ ਕੱਟਣ ਦੀ ਕੋਸ਼ਿਸ਼ ਕਰੋ। ਪਿਆਜ਼ ਵੀ ਇਸ ਤਰ੍ਹਾਂ ਹੀ ਕੱਟ ਕਰ ਲਓ। ਨੰਬਰ ਪੈਂਤੀ, ਜਦੋਂ ਵੀ ਤੁਸੀਂ ਮਟਰ ਪਨੀਰ ਬਣਾਉਂਦੇ ਹੋ ਤਾਂ ਉਸ ਵਿੱਚ ਗ੍ਰੇਵੀ ਜ਼ਿਆਦਾ ਤੇ ਮਟਰ ਘੱਟ ਪਾਓ। ਇਸ ਤਰ੍ਹਾਂ ਕਰਨਾ ਸਬਜ਼ੀ ਦਾ ਸਵਾਦ ਬਹੁਤ ਵਧੀਆ ਆਉਂਦਾ ਹੈ। ਇਸ ਤੋਂ ਇਲਾਵਾ ਇਸ ਵਿੱਚ ਇੱਕ ਚਮਚ ਮੱਖਣ ਜਾਂ ਫਿਰ ਮਲਾਈ ਦਾ ਵੀ ਜ਼ਰੂਰ ਪਾਓ। ਨੰਬਰ ਛੱਤੀ, ਜੇਕਰ ਤੁਸੀਂ ਫਰਿੱਜ ਤੋਂ ਬਿਜਲੀ ਦੀ ਬੱਚਤ ਕਰਨਾ ਚਾਹੁੰਦੇ ਹੋ ਤਾਂ ਰਾਤ ਦੇ ਸਮੇਂ ਉਸ ਨੂੰ ਲੋ ਟੈਂਪਰੇਚਰ ਤੇ ਕਰ ਦਿਓ ਤੇ ਨਾਲ ਹੀ ਉਸ ਨੂੰ ਵਾਰ-ਵਾਰ ਖੋਲ੍ਹਣ ਤੋਂ ਬਚੋ। ਇਸ ਤਰ੍ਹਾਂ ਕਰਨਾ ਉਹ ਬਿਜਲੀ ਘੱਟ ਖਿੱਚੇਗੀ। ਨੰਬਰ ਸੈਂਤੀ, ਜਦੋਂ ਵੀ ਤੁਸੀਂ ਫਰਿੱਜ ਵਿੱਚ ਕੋਈ ਵੀ ਦਾਲ ਸਬਜ਼ੀ ਰੱਖਦੇ ਹੋ ਤਾਂ ਉਸ ਨੂੰ ਦੋ ਦਿਨਾਂ ਵਿੱਚ ਖਤਮ ਕਰ ਲਓ ਜਾਂ ਫਰਿੱਜ ਤੋਂ ਬਾਹਰ ਕੱਢ ਦਿਓ। ਇਸ ਤਰ੍ਹਾਂ ਕਰਨਾ ਤੁਹਾਡੀ ਫਰਿੱਜ ਵਿੱਚੋਂ ਕਦੇ ਵੀ ਗੰਦੀ ਸਮੈਲ ਨਹੀਂ ਆਵੇਗੀ। ਨੰਬਰ ਅਠੱਤੀ, ਜੇਕਰ ਤੁਸੀਂ ਸਿਲੰਡਰ ਥੱਲੇ ਨਿੰਬੂ ਦਾ ਰਸ ਲਗਾ ਦਿਓ ਤਾਂ ਇਸ ਤਰ੍ਹਾਂ ਕਰਨਾ ਉਹ ਕਦੇ ਵੀ ਤੁਹਾਡੇ ਫਰਸ਼ ਨੂੰ ਕਾਲਾ ਨਹੀਂ ਕਰੇਗਾ ਤੇ ਨਾਲ ਹੀ ਉਸ ਦੇ ਆਸ-ਪਾਸ ਕੋਈ ਵੀ ਜੀਵ ਨਹੀਂ ਆਵੇਗਾ। ਨੰਬਰ ਉਨਤਾਲੀ, ਪੁਰਾਣੀਆਂ ਚੀਜ਼ਾਂ ਨੂੰ ਵੇਚਣ ਤੋਂ ਪਹਿਲਾਂ ਇਹਨਾਂ ਵਿੱਚੋਂ ਜੇਕਰ ਤੁਸੀਂ ਸਹੀ ਚੀਜ਼ਾਂ ਨੂੰ ਕੱਢ ਲਓ ਤਾਂ ਇਸ ਤਰ੍ਹਾਂ ਕਰਨਾ ਉਹ ਸਮਾਨ ਤੁਹਾਡੇ ਕਿਸੇ ਵੇਲੇ ਵੀ ਕੰਮ ਆ ਸਕਦਾ ਹੈ। ਨੰਬਰ ਚਾਲੀ, ਚਿਪਚਿਪਾਹਟ ਦੂਰ ਕਰਨ ਲਈ ਦਹੀਂ, ਇਮਲੀ ਦਾ ਰਸ ਜਾਂ ਆਮਚੂਰ ਦੀ ਵਰਤੋਂ ਕੀਤੀ ਜਾ ਸਕਦੀ ਹੈ। ਸੁੱਕੀ ਸਬਜ਼ੀ ਲਈ ਆਮਚੂਰ ਜਾਂ ਨਿੰਬੂ ਦਾ ਰਸ ਅਤੇ ਗਿੱਲੀ ਸਬਜ਼ੀ ਲਈ ਇਮਲੀ ਦਾ ਰਸ ਜਾਂ ਦਹੀਂ ਦੀ ਵਰਤੋਂ ਕਰੋ। ਇਹਨਾਂ ਸਧਾਰਨ ਨੁਸਖਿਆਂ ਨੂੰ ਅਪਣਾ ਕੇ ਤੁਸੀਂ ਭਿੰਡੀ ਦੀ ਚਿਪਚਿਪਾਹਟ ਨੂੰ ਆਸਾਨੀ ਨਾਲ ਦੂਰ ਕਰ ਸਕਦੇ ਹੋ। ਇਹਨਾਂ ਸਾਰੀਆਂ ਚੀਜ਼ਾਂ ਵਿੱਚੋਂ ਇੱਕ ਹੀ ਪਾਓ ਤੇ ਇੱਕ ਸੁਆਦੀ ਤੇ ਪੌਸ਼ਟਿਕ ਸਬਜ਼ੀ ਦਾ ਆਨੰਦ ਲੈ ਸਕਦੇ ਹੋ। ਨੰਬਰ ਇਕਤਾਲੀ, ਜੇਕਰ ਤੁਸੀਂ ਸਬਜ਼ੀ ਬਣਾਉਣ ਲਈ ਕੀਮਤੀ ਸਮਾਨ ਪਾ ਕੇ ਮਸਾਲਾ ਬਣਾ ਕੇ ਆਪਣੇ ਘਰ ਵਿੱਚ ਹੀ ਸਟੋਰ ਕਰਕੇ ਰੱਖ ਲਓ ਤੇ ਥੋੜ੍ਹਾ ਜਿਹਾ ਹਰ ਸਬਜ਼ੀ ਵਿੱਚ ਪਾ ਲਓ, ਇਸ ਨਾਲ ਉਹ ਸਬਜ਼ੀ ਤੁਹਾਡੀ ਸਿਹਤ ਲਈ ਵੀ ਵਧੇਰੇ ਗੁਣਕਾਰੀ ਹੋਵੇਗੀ ਤੇ ਨਾਲ ਹੀ ਸਵਾਦ ਵੀ ਵਧੀਆ ਹੋਵੇਗੀ। ਨੰਬਰ ਬਿਆਲੀ, ਮਸਾਲਾ ਤਿਆਰ ਕਰਨ ਲਈ ਤੇਜ਼ ਪੱਤਾ, ਕਾਲੀ ਮਿਰਚ, ਮੇਥੀ ਦਾਣਾ, ਅਨਾਰਦਾਨਾ, ਆਮਚੂਰ ਪਾਊਡਰ, ਫੁੱਲ ਮਖਾਣੇ, ਸੁੱਕਾ ਧਨੀਆ, ਦਾਲਚੀਨੀ, ਲੌਂਗ, ਇਲਾਇਚੀ, ਪੁਦੀਨੇ ਦੇ ਪੱਤੇ, ਇਸ ਤੋਂ ਇਲਾਵਾ ਅਜਵਾਇਣ, ਸੌਂਫ ਅਤੇ ਕਾਲਾ ਨਮਕ, ਜੀਰਾ ਆਦਿ ਚੀਜ਼ਾਂ ਤੋਂ ਤੁਸੀਂ ਵਧੀਆ ਮਸਾਲਾ ਤਿਆਰ ਕਰ ਸਕਦੇ ਹੋ, ਜੋ ਤੁਹਾਡੇ ਲਈ ਬਹੁਤ ਹੀ ਗੁਣਕਾਰੀ ਹੋਵੇਗਾ। ਨੰਬਰ ਤਰਤਾਲੀ, ਬਰਸਾਤ ਦੇ ਦਿਨਾਂ ਤੋਂ ਬਾਅਦ ਜਾਂ ਫਿਰ ਪਹਿਲਾਂ ਆਪਣੀ ਰਸੋਈ ਵਿੱਚ ਪਈ ਹਰ ਚੀਜ਼ ਮਸਾਲੇ ਨੂੰ ਧੁੱਪ ਜ਼ਰੂਰ ਲਗਾ ਲਓ, ਨਹੀਂ ਤਾਂ ਉਸ ਵਿੱਚ ਬਹੁਤ ਜਲਦੀ ਜੀਅ ਪੈ ਜਾਣਗੇ ਤੇ ਨਾਲ ਹੀ ਉਹਨਾਂ ਨੂੰ ਡੱਬਿਆਂ ਵਿੱਚ ਪਾਉਣ ਤੋਂ ਪਹਿਲਾਂ ਲੌਂਗ ਅਤੇ ਤੇਜ਼ ਪੱਤਾ ਜ਼ਰੂਰ ਪਾ ਕੇ ਰੱਖੋ।
ਨੰਬਰ ਚੁਤਾਲੀ, ਜੇਕਰ ਤੁਸੀਂ ਆਲੂ ਦੀ ਸੁੱਕੀ ਸਬਜ਼ੀ ਬਣਾਉਣ ਸਮੇਂ ਉਸ ਵਿੱਚ ਇੱਕ ਵੱਡੀ ਇਲਾਇਚੀ ਪਾ ਦਿਓ ਤਾਂ ਇਸ ਨਾਲ ਉਸ ਸਬਜ਼ੀ ਦਾ ਸਵਾਦ ਦੁੱਗਣਾ ਵੱਧ ਜਾਵੇਗਾ, ਜਿਸ ਨੂੰ ਵਾਰ-ਵਾਰ ਖਾਣ ਦਾ ਮਨ ਕਰੇਗਾ। ਨੰਬਰ ਪੰਤਾਲੀ, ਜੇਕਰ ਤੁਸੀਂ ਸਬਜ਼ੀ ਨੂੰ ਤੜਕਾ ਲਗਾਉਣ ਸਮੇਂ ਉਸ ਦੇ ਤੇਲ ਵਿੱਚ ਇੱਕ ਚੁਟਕੀ ਹਲਦੀ ਦੀ ਮਿਕਸ ਕਰਦੇ ਹੋ ਤਾਂ ਇਸ ਤਰ੍ਹਾਂ ਕਰਨਾ ਤੁਹਾਡੇ ਉੱਪਰ ਕੋਈ ਵੀ ਛਿੱਟਾ ਤੇਲ ਦਾ ਨਹੀਂ ਪਵੇਗਾ। ਨੰਬਰ ਛਿਆਲੀ, ਜੇਕਰ ਤੁਸੀਂ ਕਿਸੇ ਸਬਜ਼ੀ ਦਾ ਛਿਲਕਾ ਆਸਾਨੀ ਨਾਲ ਉਤਾਰਨਾ ਚਾਹੁੰਦੇ ਹੋ ਤਾਂ ਉਸ ਉੱਪਰ ਪਹਿਲਾਂ ਹਲਕਾ ਜਿਹਾ ਤੇਲ ਲਗਾ ਲਓ, ਫਿਰ ਉਸ ਨੂੰ ਹਲਕੇ ਜਿਹੇ ਗੈਸ ਸੇਕ ਤੇ ਭੁੰਨ ਲਓ। ਇਸ ਤਰ੍ਹਾਂ ਕਰਨ ਨਾਲ ਉਹ ਬਹੁਤ ਹੀ ਆਸਾਨੀ ਨਾਲ ਉਤਰ ਜਾਵੇਗਾ। ਨੰਬਰ ਸੰਤਾਲੀ, ਜੇਕਰ ਤੁਹਾਡਾ ਦੇਸੀ ਘਿਓ ਜਲ ਗਿਆ ਹੋਵੇ ਤਾਂ ਤੁਸੀਂ ਉਸ ਨੂੰ ਸਾਫ਼ ਕਰਨਾ ਚਾਹੁੰਦੇ ਹੋ, ਉਸ ਵਿੱਚ ਦੋ ਤੋਂ ਤਿੰਨ ਟੁਕੜੇ ਕੱਚੇ ਆਲੂ ਦੇ ਪਾ ਦਿਓ, ਘਿਓ ਬਿਲਕੁਲ ਸਾਫ਼ ਹੋ ਜਾਵੇਗਾ। ਨੰਬਰ ਅਠਤਾਲੀ, ਜਦੋਂ ਅਸੀਂ ਕੋਈ ਮਸਾਲੇ ਵਾਲੀ ਡੱਬੀ ਲੈ ਕੇ ਆਉਂਦੇ ਹਾਂ ਤਾਂ ਉਸ ਵਿੱਚ ਅਕਸਰ ਕੋਈ ਨਾ ਕੋਈ ਹਵਾ ਲੱਗਣ ਕਾਰਨ ਜੀਅ ਪੈ ਜਾਂਦਾ ਹੈ। ਅਜਿਹੇ ਤੋਂ ਬਚਣ ਲਈ ਜੇਕਰ ਤੁਸੀਂ ਉਸ ਨੂੰ ਉੱਪਰ ਦੀ ਮੋੜ ਕੇ ਸਟੈਪਲਰ ਕਰਦੇ ਹੋ, ਇਸ ਤਰ੍ਹਾਂ ਨਾਲ ਉਹ ਜਲਦੀ ਖਰਾਬ ਨਹੀਂ ਹੋਣਗੇ। ਨੰਬਰ ਉਣੰਜਾ, ਜਦੋਂ ਵੀ ਅਸੀਂ ਗੈਸ ਚਲਾਉਂਦੇ ਹਾਂ ਤਾਂ ਕਈ ਵਾਰ ਉਸ ਦੀਆਂ ਸਾਈਡਾਂ ਤੋਂ ਅੱਗ ਨਿਕਲਣ ਲੱਗ ਜਾਂਦੀ ਹੈ। ਅਜਿਹੀ ਹਾਲਤ ਵਿੱਚ ਜੇਕਰ ਤੁਸੀਂ ਉਸ ਦੇ ਬਰਨਰ ਖੋਲ੍ਹ ਕੇ ਆਸ-ਪਾਸ ਉਸ ਦੇ ਨੇਲ ਪੇਂਟ ਲਗਾ ਦਿਓ ਤੇ ਤੁਰੰਤ ਬਰਨਰ ਚੁੱਲ੍ਹੇ ਉੱਪਰ ਰੱਖ ਦਿਓ। ਇਸ ਤਰ੍ਹਾਂ ਕਰਨਾ ਗੈਸ ਦੀਆਂ ਸਾਈਡਾਂ ਤੋਂ ਗੈਸ ਨਹੀਂ ਨਿਕਲੇਗੀ ਤੇ ਗੈਸ ਤੇ ਪੈਸੇ ਦੀ ਬੱਚਤ ਹੋਵੇਗੀ। ਨੰਬਰ ਪੰਜਾਹ, ਕਦੇ ਵੀ ਗੈਸ ਉੱਪਰ ਬਰਤਨ ਰੱਖ ਕੇ ਉਸ ਨੂੰ ਚਲਾਓ ਨਾ। ਇਸ ਤਰ੍ਹਾਂ ਕਰਨਾ ਤੁਹਾਡੇ ਨਾਲ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਹੈ, ਕਿਉਂਕਿ ਜਦੋਂ ਅਸੀਂ ਉਸ ਉੱਪਰ ਬਰਤਨ ਰੱਖਦੇ ਹਾਂ ਤਾਂ ਉਹ ਬਹੁਤ ਵੱਡੀ ਕਈ ਵਾਰ ਲਾਟ ਮਾਰਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।